ਜਿੰਨਾ ਚਿਰ ਜਿਉਂਦੇ ਆ ਓਨਾ ਚਿਰ ਜਾਂ ਪੈਲੀ 'ਚ ਵੜਨ ਦੇਈਏ, ਜਾਂ ਮਰ ਜਾਂਗੇ ਜਾਂ ਮਤਲਬ ਆਪਦਾ ਹੱਕ ਲੈ ਕੇ ਜਾਵਾਂਗੇ। ਹੱਕ ਮੰਗਣ ਆਏ ਅਸੀਂ, ਭੀਖ ਨਹੀਂ ਮੰਗਣ ਆਏ।
ਡੱਲੇਵਾਲ ਸਾਹਿਬ ਬੈਠੇ ਆ, ਐਡੇ ਬਜ਼ੁਰਗ ਨੇਤਾ, ਤਾਂ ਫਿਰ ਸਾਨੂੰ ਕਾਹਦੀ ਠੰਡ?
ਠੰਡ ਠੁੰਡ ਨਹੀਂ ਮੰਨਦੇ, ਸਾਡਾ ਫੈਸਲਾ ਹੋਣਾ ਚਾਹੀਦਾ, ਸਾਡੀ ਮੰਗ ਪੂਰੀ ਹੋ ਜੇ, ਅਸੀਂ ਮੰਗ ਮਗਰ ਮਰਾਂਗੇ।
ਭਰਤੀਆਂ ਭਰੀਆਂ ਗਈਆਂ, ਕਈਆਂ ਨੂੰ ਲਾਲਚ ਦਿੱਤਾ ਗਿਆ, ਤੈਨੂੰ ਮੁੱਖ ਮੰਤਰੀ ਬਣਾ ਦਿਆਂਗੇ, ਕਿਸੇ ਨੂੰ ਫਲਾਨਾ ਕੁਛ ਬਣਾ ਦਿਆਂਗੇ। ਇਸ ਕਰਕੇ ਉਹ ਸਾਡਾ ਮੋਰਚਾ ਫੇਲ ਹੋਇਆ।
ਹੁਣ ਤੂੰ ਮੇਰੇ ਸ਼ਹੀਦ ਹੋ ਗਏ, ਹੋਈ ਜਾਂਦੇ ਹੁੰਦੇ ਆ, ਸਾਡੇ ਮੁੱਢ ਲਾ ਤੇ ਸ਼ਹੀਦ ਹੁੰਦੇ ਆਏ ਆ। ਹੈਂ, ਬਾਬੇ ਨਾਨਕ ਨੇ ਚਾਰੇ ਪੁੱਤਰ ਵਾਰ ਕੇ ਮੇਰੇ ਲੱਖਾਂ ਪੁੱਤਰ ਬਣ ਗਏ। 70 ਸਾਲ ਦੀ ਉਮਰ ਹੈ 70 ਸਾਲ ਦੇ ਕੰਮ ਕਰਦੇ ਤਾਂ 12 ਸਾਲ ਦੇ ਹਲ ਵਾਹੁਣ ਲੱਗ ਪਏ ਸੀ ਤੇ ਸਰਕਾਰਾਂ ਨੇ ਢਿੱਡ ਭਰਤੇ, ਪਰ ਅੱਜ ਅਸੀਂ ਸਾਡੇ ਕਿਸਾਨ ਅਸੀਂ ਭੁੱਖੇ ਐ, ਸੜਕ ਤੇ ਭੁੱਖੇ ਬੈਠੇ ਅਸੀਂ।
ਜੀ। ਕੁਛ ਹੋ ਗਿਆ ਇੱਥੇ ਧਰਨੇ 'ਚ?
ਹੋ ਜੂ ਤਾਂ ਬਹੁਤ ਵੀ ਚੰਗਾ, ਕੋਈ ਮਾੜਾ ਨਹੀਂ।
ਕਿਉਂ?
ਮਾੜਾ ਆਪੇ ਨਹੀਂ ਗਾ, ਪਰ ਉਹ ਜੇ ਜ਼ਮੀਨ ਖੋਹ ਲਈ ਫਿਰ ਤਾਂ ਉਦੋਂ ਵੀ ਜ਼ਿਆਦਾ ਹੋ ਗਿਆ।
10 ਦਿਨ ਉਦੋਂ ਹੋਰ ਲਾ ਦਿੰਦੇ, ਇਹਦੇ ਲਾਰਿਆਂ 'ਚ ਨਾ ਆਉਂਦੇ ਮੋਦੀ ਦਿਆਂ ਵੀ ਤੁਹਾਡੇ ਸਾਰੇ ਕਾਨੂੰਨ ਮਾਫ ਕਰ ਦਿਆਂਗੇ, ਤੇ ਸਾਨੂੰ ਅੱਜ ਆ ਦੁਬਾਰਾ ਇਹ ਹੱਦਾਂ ਨਾ ਮੱਲਣੀਆਂ ਪੈਂਦੀਆਂ।
ਕਾਂਗਰਸ ਵੀ ਮਾੜੀ ਹੈ, ਅਕਾਲੀ ਵੀ ਮਾੜੇ ਹੈ। ਇਸ ਗੱਲ 'ਚ ਬਣਾ ਦੇ 92 ਆ, ਗਾਂਹ ਨੂੰ 92 ਬਣਾ ਕੇ ਵੇਖੇ।
ਤੇ ਖੁਦ ਗੋਲੇ ਵੱਜੇ ਆ ਪੈਰਾਂ 'ਚ, ਹਾਲੇ ਤੱਕ ਆ ਪੈਰ ਦੇਖ ਲਓ, ਹਾਲੇ ਕਾਲੇ ਆ, ਛਿੰਬ ਪਏ ਪਏ ਆ। ਪਰ ਨਹੀਂ, ਇਹ ਸਰਕਾਰ, ਕੇਂਦਰ ਸਰਕਾਰ ਦੀ ਜਿਹੜੀ ਨੀਤੀ ਪੰਜਾਬ ਨੂੰ ਮਾਰੂ ਨੀਤੀ, ਜਦੋਂ ਉਹਦੀ ਬਦਲ ਸ਼ਦਲੀ ਹੋ ਗਈ ਤੇ ਉਦੋਂ ਅਸੀਂ ਬਿੱਟੂ ਨੂੰ ਵੇਖ ਲਾਂਗੇ ਵੀ ਕੀ ਕਰਦਾ। ਫਿਰ ਬਿੱਟੂ ਉਹ ਜੇਲ੍ਹਾਂ 'ਚ ਚੱਕੀਆਂ ਪੀਂਹਦਾ ਵਿਖਾਵਾਂਗੇ, ਵੱਡੇ ਪੀਂਹਦੇ ਹੀ ਆ ਸਾਰੇ।
ਸਤਿ ਸ਼੍ਰੀ ਅਕਾਲ, ਸਫ਼ਰ ਟੈਲੀਵਿਜ਼ਨ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ ਗਰੇਵਾਲ। ਖਨੌਰੀ ਖੜੇ ਆ, ਖਨੌਰੀ ਦੇ ਬਾਰਡਰ ਤੇ ਖੜੇ ਆ। ਇੱਧਰ ਕਿਸਾਨ ਬੈਠੇ ਨੇ, ਗੱਲਬਾਤ ਕਰਦੇ ਆ। ਤਾਂ ਖਾਸ ਤੌਰ ਤੇ ਗੱਲ ਕਰਾਂ, ਬਜ਼ੁਰਗ ਬਾਪੂ ਬੈਠੇ ਆ, ਠੰਡ ਵੀ ਬਹੁਤ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਸਿਹਤ ਠੀਕ ਹੈ?
ਬਹੁਤ ਵਧੀਆ ਜੀ।
ਠੰਡ ਠੁੰਡ ਨਹੀਂ ਲੱਗਦੀ ਤੁਹਾਨੂੰ?
ਠੰਡ ਠੁੰਡ ਤਾਂ ਫਿਰ ਹੈਗੀ ਆ, ਚਲੋ ਫਿਰ ਜਦੋਂ ਫਿਰ ਸਾਡੇ ਡੱਲੇਵਾਲ ਸਾਹਿਬ ਬੈਠੇ ਆ, ਐਡੇ ਬਜ਼ੁਰਗ ਨੇਤਾ, ਤਾਂ ਫਿਰ ਸਾਨੂੰ ਕਾਹਦੀ ਠੰਡ?
ਕਿੰਨੀ ਉਮਰ ਹੈ ਬਾਪੂ ਜੀ ਤੁਹਾਡੀ?
ਮੇਰੀ ਹੋ ਗਈ 67 ਸਾਲ ਜੀ।
67 ਸਾਲ। ਤਾਂ ਮੈਂ ਇੱਧਰ ਦਿਖਾ ਦੇ, ਜਿਹੜੇ ਦੋ ਤਿੰਨ ਖਿੱਚ ਦਾ ਕੇਂਦਰ ਹੈ, ਉਧਰ ਬਾਪੂ ਜੀ ਬੈਠੇ ਆ, ਇੱਧਰ ਬਾਪੂ ਜੀ ਬੈਠੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਦੋ ਘੱਟ 80 ਸਾਲ ਦੀ।
ਦੋ ਘੱਟ 80 ਸਾਲ। ਹਾਂ। ਬਾਪੂ, ਆਹ ਉਮਰ ਦੇ ਵਿੱਚ ਤਾਂ ਗੋਡੇ ਵੀ ਦੁਖਣ ਲੱਗ ਜਾਂਦੇ, ਠੰਡ ਠੁੰਡ ਵੀ ਜ਼ਿਆਦਾ ਲੱਗਦੀ ਆ।
ਨਹੀਂ, ਠੰਡ ਠੁੰਡ ਨਹੀਂ ਮੰਨਦੇ, ਸਾਡਾ ਫੈਸਲਾ ਹੋਣਾ ਚਾਹੀਦਾ, ਸਾਡੀ ਮੰਗ ਪੂਰੀ ਹੋ ਜੇ, ਅਸੀਂ ਮੰਗ ਮਗਰ ਮਰਾਂਗੇ। ਠੀਕ ਹੈ ਕਿ ਨਹੀਂ? ਵੀ ਠੰਡ ਠੁੰਡ ਸਾਨੂੰ ਕੁਛ ਨਹੀਂ ਆਂਦੀ, ਜੇ ਸਾਡਾ ਸਮਾਨ ਹੀ ਖੋਹ ਲਿਆ ਫਿਰ ਸਾਡੀ ਕੋਲੇ ਤਾਂ ਠੰਡ ਹੀ ਰਹਿ ਜੂ।
ਲੱਗੂ ਲੱਗੂਗੀ।
ਫਿਰ ਜ਼ਿਆਦੇ ਲੱਗੂਗੀ।
ਜੀ। ਤੇ ਬਾਪੂ, ਮੁੰਡੇ ਮੰਡੇ ਵੀ ਆਏ ਆ ਤੁਹਾਡੇ ਨਾਲ, ਤੁਹਾਡੇ ਪੋਤਾ ਜਾਂ ਕੋਈ?
ਮੁੰਡੇ ਪਿੰਡ ਹੈਗੇ, ਆ ਜਾਂਦੇ, ਬਦਲ ਸ਼ਦਲ ਕੇ ਆ ਜਾਂਦੇ ਆ। ਮੁੰਡੇ ਆਵੇ ਬੈਠੇ ਸਾਰੇ ਹੀ ਆ, ਮੁੰਡੇ ਹੀ ਆ।
ਬਾਪੂ, ਜਿਹੜੇ ਨੌਜਵਾਨ ਆ, ਉਹਨਾਂ ਦੀ ਗਿਣਤੀ ਹਾਲੇ ਤੱਕ ਕਿਉਂ ਘੱਟ ਲੱਗ ਰਹੀ ਹੈ?
ਉਹ ਘੱਟ ਆ ਉਹਨਾਂ ਨੂੰ ਅਜੇ, ਫਿਰ ਉਹਦਾ ਇੱਕ ਤਾਂ ਕਾਰੋਬਾਰ ਸੀ ਪਿੱਛੇ, ਤੇ ਇੱਕ ਗਿਣਤੀ ਹੈ ਜਿਹੜੀ ਉੱਥੋਂ ਤੇ ਉਹਨਾਂ ਨੂੰ ਅਜੇ ਕਾਸੇ ਦੀ ਸਾਰ ਦਾ ਨਹੀਂ ਨਾ ਪਤਾ ਵੀ ਅੱਗੋਂ ਕੀ ਹੋਣਾ ਹੈ।
ਇਹ ਕੀ ਇਹ ਜਦੋਂ ਸਿਸਟਮ ਖੋਲਿਆ ਉਹ ਉਦੋਂ ਜਵਾਕਾਂ ਦੇ ਕੰਨ ਖੁੱਲ ਜਾਂਦੇ ਆ, ਉਦੋਂ ਪਤਾ ਲੱਗਦਾ ਵੀ ਹੋ ਕੀ ਗਿਆ।
ਉਹ ਬਾਪੂ ਜੀ ਕਹਿੰਦੇ ਆ ਜ਼ਮੀਨਾਂ ਚੱਲ ਗਈਆਂ, ਫੇਰ ਤਾਂ ਕੁਝ ਪੱਲੇ ਹੀ ਨਹੀਂ ਰਹਿ ਜਾਣਾ
ਹਾਂ, ਸਾਰਾ ਕੁਝ ਹੀ ਗਿਆ।
ਜੀ, ਖੇਤੀ ਪ੍ਰਧਾਨ ਸੂਬਾ ਹੀ ਜੇ।
ਹਾਂ, ਇਹ ਇੱਕ ਵੱਡੀ ਜਾਇਦਾਦ ਹੈ ਜਿਹੜੀ ਰੋਟੀ ਆਪਾਂ ਕਮਾ ਕੇ ਸਾਰੇ ਪਬਲਿਕ ਨੇ ਖਾਣੀ ਹੈ।
ਜੀ।
ਇਹ ਤੋਂ ਬਿਨਾਂ ਆਨੇ ਦੇ ਨਹੀਂ।
ਜੀ, ਤਾਂ ਇੱਧਰ
ਇਹਦੇ ਮਗਰ ਚੱਲਾਂਗੇ, ਨਫਾ ਨੁਕਸਾਨ ਖਾਵਾਂਗੇ।
ਬਾਪੂ, ਜੇ ਕੁਝ ਹੋ ਗਿਆ ਇੱਥੇ ਧਰਨੇ ਤੇ?
ਹੋ ਜੂ ਤਾਂ ਬਹੁਤ ਵੀ ਚੰਗਾ, ਕੋਈ ਮਾੜਾ ਨਹੀਂ।
ਕਿਉਂ?
ਮਾੜਾ ਆਪੇ ਨਹੀਂ ਫਿਰ ਉਹ ਜੇ ਜ਼ਮੀਨ ਖੋਲੀ ਫਿਰ ਤਾਂ ਉਦੋਂ ਵੀ ਜ਼ਿਆਦਾ ਹੋ ਗਿਆ।
ਜੀ। ਬਾਪੂ, ਡਰ ਨਹੀਂ? ਘਰਦਿਆਂ ਨੇ ਕਿਹਾ ਨਹੀਂ ਬਾਪੂ ਤੂੰ ਰਹਿਣ ਦੇ, ਅਸੀਂ ਚੱਲ ਜਾਂਦੇ ਤੇਰੀ ਥਾਂ ਤੇ, ਕੁਝ ਹੋ ਜੂ ਉੱਥੇ ਧਰਨੇ ਤੇ?
ਤੇ ਹੋ ਜੂ ਤਾਂ ਹੋ ਜੇ।
ਅੱਗੇ ਅੱਗੇ ਵੀ ਬਹੁਤ ਕਿਸਾਨ ਸ਼ਹੀਦ ਹੋਏ ਆ ਪਹਿਲੇ ਅਧਿਆਇ ਦੇ ਵਿੱਚ।
ਨਹੀਂ ਜੀ ਨਹੀਂ, ਹੁਣ ਤੂੰ ਸ਼ਹੀਦ ਹੋ ਗਏ, ਹੋਈ ਜਾਂਦੇ ਹੁੰਦੇ ਆ, ਸਾਡੇ ਮੁੱਢ ਲਾ ਤੋਂ ਸ਼ਹੀਦ ਹੁੰਦੇ ਆਏ ਆ। ਮੈਂ ਬਾਬੇ ਨਾਨਕ ਨੇ ਚਾਰੇ ਪੁੱਤਰ ਵਾਰ ਕੇ ਮੇਰੇ ਲੱਖਾਂ ਪੁੱਤਰ ਬਣ ਗਏ।
ਹੁਣ ਤਾਂ ਬਾਪੂ ਪੋਹ ਦਾ ਮਹੀਨਾ ਵੀ ਚੜ ਗਿਆ ਹੈ, ਠੰਡ ਵੀ ਵੱਧਦੀ ਜਾ ਰਹੀ ਹੈ।
ਤੇ ਅਸੀਂ ਪਾਣੀ ਲਾਉਂਦੇ ਸੀ ਅੱਜ ਕੱਲ, ਉਹ ਸਰਕਾਰ ਨੂੰ ਸੰਗ ਚਾਹੀਦੀ। ਜਦੋਂ ਬਾਹਰ ਦੇ ਮੁਲਕਾਂ ਚੋਂ ਰਸ ਖੰਡ ਕਣਕ ਲਿਆਉਂਦੇ ਸੀ, ਰਾਸ਼ਨ ਲਿਆਉਂਦੇ 6 ਮਹੀਨਾ 6 ਮਹੀਨਾ ਉੱਥੋਂ ਮੁੱਲ ਲਿਆਉਂਦੇ ਸੀ, ਤੇ ਅਸੀਂ ਹਰੀ ਕਰੰਸੀ ਲੈਂਦੀ। ਅਸੀਂ ਤਾਂ ਅੱਜ ਮਰਨ ਵਾਸਤੇ ਬੈਠੇ ਹਾਂ ਤੇ ਉਹ ਭੈਣ ਚੋ ਮਹਿਲ ਪਾਈ ਬੈਠੇ।
ਕੀ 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 ਲੱਗਦਾ ਪੰਜਾਬ ਸਰਕਾਰ ਨੇ ਕਿਉਂ ਚੁੱਪੀ ਧਾਰੀ ਹੋਈ ਹੈ?
ਪੰਜਾਬ ਸਰਕਾਰ ਉਹ ਸਾਰੇ ਇੱਕੋ ਹੀ ਆ, ਨਾਨੀ ਦੋਧੀ, ਜਿਹੜਾ ਕੁਰਸੀ ਤੇ ਬਹਿ ਜਾਂਦਾ ਉਹੀ ਬਣ ਜਾਂਦਾ।
ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰ ਲਈਏ ਤਾਂ ਉਹ ਕਹਿੰਦੇ ਸੀ ਮੈਂ ਪੰਜਾਬ ਦਾ ਪੁੱਤ ਹਾਂ, ਮੈਂ ਕਿਸਾਨਾਂ ਨੂੰ ਨੇੜੇ ਤੋਂ ਜਾਣਦਾ, ਮੈਂ ਪਿੰਡਾਂ ਦੇ ਨਾਂ ਜਾਣਦਾ, ਮੈਂ ਕਹੀਆਂ ਵਾਲਿਆਂ ਨੂੰ ਜਾਣਦਾ, ਮੈਂ ਤੰਗਲੀ ਵਾਲਿਆਂ ਨੂੰ।
ਆਹ ਵੀ ਤੰਗਲੀ ਸੰਗ ਹੈ, ਕਈਆਂ ਤੰਗਾਂ ਦੇ ਸਾਡੇ ਕੋਲ ਤਾਂ ਆਇਆ ਨਹੀਂ ਅਜੇ ਤੱਕ। ਇੱਥੇ ਬੈਠੇ ਬਾਪੂ ਵੋਟਾਂ ਵੇਲੇ ਜਾਊਗਾ, ਵੋਟਾਂ ਵੇਲੇ ਬਸ ਉਹ ਸਾਡੇ ਜਿਹੜੇ ਤੂ ਤੂ ਆ ਉਹ ਚੱਲ ਪੈਣਗੇ।
ਆਮ ਆਦਮੀ ਪਾਰਟੀ ਦੇ 92 ਐਮਐਲਏ ਆ, 92 ਦੇ ਵਿੱਚੋਂ ਕੋਈ ਇੱਕ ਅੱਧਾ ਜਾਣਾ ਡੱਲੇਵਾਲ ਸਾਹਿਬ ਦਾ ਜਾਂ ਇਸ ਮੋਰਚੇ ਦਾ ਹਿੱਸਾ ਬਣਿਆ, ਕੋਈ ਆਇਆ ਪਤਾ
ਅਜੇ ਤੱਕ ਕੋਈ ਨਹੀਂ ਆਇਆ ਸਾਡੇ ਭਾਰਤ ਦਾ।
ਜੀ।
92 ਆਏ, ਪਰ ਉਹ 92 ਆਏ ਸੀ, ਅਸੀਂ ਆਖਿਆ ਵੀ ਕਾਂਗਰਸ ਵੀ ਮਾੜੀ ਆ, ਅਕਾਲੀ ਵੀ ਮਾੜੇ ਆ, ਇਸ ਗੱਲ 'ਚ ਬਣਾ ਦੇ 92 ਅਗਾਂਹ ਨੂੰ 92 ਬਣਾ ਕੇ ਵੇਖੇ।